ਕਿੰਨਾ ਸੋਹਣਾ ਬੂਟਾ ਪਪੀਤੇ ਦਾ, ਔਰ ਪਪੀਤੇ ਦੇਖੋ ਕਿੰਨੇ ਕਿਰੇ ਪਏ ਨੇ। ਮੈਂ ਤਾਂ ਹੋਰ ਵੀ ਬਹੁਤ ਬੂਟੇ ਹੈ। ਹਾਂਜੀ, ਤੇ ਪਰ ਇਹਦੇ ਕਿਰੇ ਪਏ ਆ, ਆਪਾਂ ਤੋੜੀਏ, ਹੱਥ ਹੀ ਨਹੀਂ ਜਾਂਦਾ। ਇਹ ਵੀ ਲੱਗਿਆ ਬਹੁਤ ਸੋਹਣਾ, ਤੋੜਨਾ ਸੀ ਪਰ ਹੱਥ ਨਹੀਂ ਗਿਆ ਭਾਈ ਮੇਰਾ ਤਾਂ। ਇਹ ਤਾਜ਼ਾ ਤੋੜ ਕੇ ਖਾਈਏ, ਸਾਰੇ ਕਿਰੇ ਪਏ ਨੇ, ਇੱਕ ਪਰੇ ਹੋਰ ਕਿਰਿਆ ਪਿਆ। ਇਹ ਤਾਜ਼ਾ ਤੋੜ ਕੇ ਖਾਣਾ। ਆ ਤਾਊ ਤੋੜੀ ਪਪੀਤਾ ਆਈ ਹਾਂ, ਮਾੜਾ ਘੁਮਾ ਕੇ ਤੋੜ ਲਾ। ਹਾਂ ਬੈ।